ਗਾਂ ਵੀ ਰੁੜ ਗਈ, ਠੀਕ ਹੈ।
ਹਾਂ,
ਆ ਕੰਧ ਸੀਗੀ ਜੀ, ਉਧਰੋਂ ਵੀ ਗਈ, ਇਧਰੋਂ ਵੀ ਵਿੱਚ ਗਈ। ਬਾਲਿਆਂ ਵਾਲੀ ਛੱਤ ਨਾਲ ਤਾਂ ਪੈ ਸਕਦੇ ਆ। ਇੱਥੇ ਸੌਂਦੇ ਆ ਜੀ। ਆਹ ਦੇ ਇਹ ਚ, ਇਹਦੇ ਚ ਆਹ ਦੇ, ਆਹ ਦੇਖੋ ਜੀ, ਇਹ ਚ ਇੱਥੇ ਇੱਥੇ ਪੈਂਦੇ
ਪਹਿਲਾਂ ਥੱਲੇ ਸੌਂਦੇ ਤੇ ਅੱਜ ਰਾਤ ਦਾ ਪਾਣੀ ਆ
ਆਹ ਦਵਾਈ ਵੀ ਸਮਝਾ ਦਿਓ ਭਲਵਾਨੋ।
ਸੀ। ਸਾਰੀ ਸਮਝਾ ਦਿੰਦੇ। ਆਹ ਘਰ ਰਹਿ ਗਿਆ ਜੀ, ਆਹ ਦੇਖੋ
ਬੁਖਾਰ ਬਖੂਰ ਤਾਂ ਜਿਹੜਾ
ਮੱਛਰ ਵਾਲੀ ਉਹ ਲੈ ਉੜੂ ਮੌਜੀ ਪਤਾ।
ਬਾਪੂ ਤੈਨੂੰ ਲੈ ਚੱਲਦੇ ਨਾਲ ਹੈਗਾ ਮੱਛਰ ਹੈ
ਬਾਈ ਹਰਫ ਮੈਂ ਕਿਹਾ ਬਾਪੂ, ਆ ਦੇਖ, ਲੈ ਚੱਲਦੇ ਆ ਨਾਲ।
ਹੈ ਲੈ ਚੱਲਦੇ ਨਾਲ
ਇਹ ਵੇਖੋ ਜੀ, ਅੰਦਰ ਵੇਖ ਲਓ, ਸਾਰਾ ਸਮਾਨ ਇੱਥੇ ਪਿਆ।
ਹੈ।
ਚੋਰਾਂ ਦੇ ਪਿੰਡ ਨੇ, ਚੋਰਾਂ ਦੇ ਪਿੰਡ ਨੇ ਸਾਡੇ।
ਘਰ ਵੀ ਨਹੀਂ ਛੱਡ ਕੇ ਜਾ ਸਕਦੇ, ਦੋਨੇ ਪਾਸਿਓਂ ਬੱਸ ਮਾਰ ਪੈ ਗਈ। ਇੱਧਰੋਂ
ਸਾਨੂੰ ਮਾਰ ਪਈ, ਸਾਡੇ ਪਿੰਡ ਵੀ ਨਹੀਂ ਰਹਿ ਸਕਦੇ, ਕਿਸੇ ਜਾਵੇ ਕੋਈ ਨਹੀਂ, ਕਿਤੇ ਜਾ ਵੀ ਨਹੀਂ ਸਕਦੇ ਅਸੀਂ। ਸਾਨੂੰ ਆਵਾਜ਼ ਦਿੱਤੀ ਨੇ ਇਸ ਵੇਸ ਬਾਅਦ, ਇਸ ਤੋਂ ਬਾਅਦ ਮੁੰਡੇ ਘਰੇ ਕੋਈ ਨਹੀਂ, ਮੁੰਡੇ ਨੌਕਰੀ ਲੱਗੇ ਸੀ। ਜਦੋਂ ਇਸ ਲਈ ਆਵਾਜ਼ ਵਜੇ ਸੀ, ਫਟਾਫਟ ਕਣਕ ਕੱਢ ਅੰਦਰ ਵਿੱਚ ਪਿਆਤੀ ਪੇਟੀ ਤੇ ਦੁਬਾਰਾ।
ਪਾਣੀ ਆ ਬਾਬਾ ਕਿਰਾਂ ਉਹ ਹੋ ਜਾਣ ਦੇ, ਮੁੜ ਕੇ ਰੜਕਾਂ ਚੁਗ ਦਾਂਗੇ। ਐਂ ਤਾਂ ਟੈਨਸ਼ਨ ਨਾ ਲਓ ਤੁਸੀਂ, ਤੁਹਾਡੇ ਨਾਲ ਖੜਾਂਗੇ, ਐਂ ਵਾਲੀ ਗੱਲ ਨਹੀਂ। ਤੇ ਨਾ ਨਾ ਚੜ੍ਹਦੀ ਕਲਾ 'ਚ ਰਹੋ, ਤੁਹਾਡੇ ਨਾਲ ਖੜਾਂਗੇ ਪੁੱਤਾਂ ਤੁਹਾਡੇ।
ਮੇਰੇ ਮਹਾਰਾਜ ਤੁਹਾਨੂੰ ਮਾਲਕ ਦੁੱਗਣਾ ਦੇਵੇ।
ਤੇ
ਅੰਦਰ ਵੇਖ ਨੂੰ ਦੇਖ ਸਕਦੇ ਸੀ।
ਅੰਦਰ ਸਾਰੇ।
ਹੋਰ ਠੀਕ ਹੈ ਜੀ।
ਹੁਣ ਬਾਪੂ ਜੀ ਅੱਗੇ ਇੱਥੇ ਸੌਂਦੇ ਸੀ, ਹੁਣ ਕਿੱਥੇ ਸੌ ਰਹੇ ਹੋ?
ਅੱਗੇ ਤੇ ਸੌਂਦੇ ਸੀ, ਰਾਤ ਦੇ ਅਸੀਂ ਫਿਰ ਉੱਤੇ ਸੌਣ ਲੱਗ ਪਏ।
ਹਾਂਜੀ, ਪਾਣੀ ਹੋਰ ਵੱਧ ਗਿਆ।
ਬੇਬੇ ਕਿੱਥੇ ਆ?
ਅੰਦਰ ਪਾਣੀ ਵਧਿਆ, ਪਾਣੀ ਨਹੀਂ ਵੜਿਆ, ਸੱਪ ਵੜਨ ਲੱਗ ਪਿਆ ਰਾਤੀ ਨਾ।
ਬੇਬੇ ਉਹ ਬੈਠੇ ਵਾਹਿਗੁਰੂ।
ਉਧਰ ਸੁੱਤੇ ਪਏ ਸੀ,
ਉਹ ਦੇ ਡੱਡੂ ਸੱਪ ਇੱਥੇ ਸੌਂਦੇ ਸੀ ਜੀ ਪਹਿਲਾਂ।
ਥੱਲੇ ਸੱਪ ਆ
ਰਾਤੀ ਸੁੱਤੇ ਪਏ ਸੀ ਤੇ ਇਧਰ ਸੱਪ ਨਿਕਲ ਮੰਜੀ ਚੜ ਗਿਆ।
ਉਹ ਪਾਵਿਆਂ ਨਾਲ ਚੜ ਜਾਂਦੇ ਤਾਂ।
ਤੇ ਮਾਤਾ ਜੀ ਬੈਠੇ ਹੋਏ,
ਬੇਬੇ ਕਿੱਥੇ ਆ?
ਉਹ ਬੈਠੇ।
ਬੇਬੇ ਉੱਪਰ ਬੈਠੇ ਹੋ? ਆ ਦੇ ਆ ਹਾਲਾਤ ਕੱਲ ਥੱਲੇ ਪਏ ਸੀ ਨਾ, ਆਹ ਹਾਲਾਤ ਆ ਜੀ ਕੱਲ।
ਬੇਬੇ ਸਤਿ ਸ਼੍ਰੀ ਅਕਾਲ।
ਬਾਈ ਹਰਫ ਬਾਈ ਜੀ ਇੱਥੇ ਸੌਂਦੇ ਸੀਗੇ, ਮੰਜੇ ਦੇ ਪਾਵਿਆਂ ਨਾਲ ਨਾ ਇਹ ਸੱਪ ਚੜ ਜਾਂਦੀ।
ਹਾਂ ਹਾਂ
ਉਹਦੇ ਡੱਡੂ ਦਿਖਾਵਾ, ਉਹ ਦੇਖ ਕਿੰਨੇ ਵੱਡੇ, ਉਹ ਦੇਖ ਸਾਹਮਣੇ ਇੱਕ ਕਿੱਡਾ ਡੱਡੂ ਬੈਠਾ ਹੋਇਆ ਸਾਹਮਣੇ।
ਰਾਤੀ ਸੱਪ ਚੜ ਗਿਆ ਸੀ,
ਜੋ ਸੁੱਤੇ ਪਏ ਆ ਰਾਤ ਨੂੰ ਪਾਵਿਆਂ ਨਾਲ ਸੱਪ ਚੜ ਜਾਣੇ। ਇੱਕ ਜੀ ਨੇ ਜਾਗਣਾ, ਬਾਪੂ ਨੇ ਬੇਬੇ ਨੇ ਸੌਣਾ, ਫਿਰ ਬੇਬੇ ਜਾਗਦੀ ਸੀ, ਬਾਪੂ।
ਸਾਰੀ ਰਾਤ ਜਾਗਦੇ ਹੀ ਕੱਢੀ ਦੱਸ, ਪੂਰੀ ਰਾਤ।
ਹੁਣ ਆ ਆ ਇੱਥੇ ਬੈਠੀ ਆ ਬੇਬੇ, ਆ ਦੇਖ ਲੈ ਬਈ, ਆਹ ਹਾਲਾਤ
ਜਿਹਨੂੰ ਖਾਣੇ ਜਿਹਨੂੰ ਫਰੋਲਾਂਗੇ ਕਹਿੰਦੇ ਅੰਦਰ ਹੀ ਬੈਠੇ।
ਆ ਵੀ ਦਵਾਈ ਆਪਣੀ
ਆ ਲਓ ਜੀ।
ਆ ਵੀ ਦਵਾਈ ਇਹਨੂੰ ਪੁੱਛ ਕੇ ਦੱਸ।
ਆ ਦਵਾਈ ਕਾਹਦੀ ਆ ਜੀ? ਆਹ?
ਨਹੀਂ, ਅੰਦਰ ਆ ਜਾਓ, ਡਰ ਇੰਨਾ ਨਹੀਂ, ਅਸੀਂ ਡਿੱਗਦੇ ਨਹੀਂ ਹੁੰਦੇ, ਡਿੱਗਦੇ ਨਹੀਂ। ਹਾਲਾਤ ਮਾੜੇ ਨਾ, ਡਿੱਗਦੇ ਨਹੀਂ, ਡਿੱਗਦੇ ਸੀ ਰੋਜ਼ ਬੜੀ ਤੰਦਰੁਸਤ ਆ। ਸੱਪ ਹੈਗੇ ਨੇ ਵਿਚਾਰੇ ਬੈਠੇ ਨੇ ਤੇ ਪਰਸੋਂ ਦੇ ਅੰਦਰ ਬੈਠੇ ਰਹੇ, ਇੱਕ ਉੱਤੇ ਬੈਠੇ ਸੀ, ਇੱਕ ਇੱਥੇ ਬੈਠੇ ਸੀ। ਉਹ ਆ ਤਾਂ ਬੈਠੇ ਸੀ, ਆ ਤਾਂ ਪਿੱਟਣੇ ਫਿਰ ਅੰਦਰ ਜੋ ਚੀਜ਼ ਕਰਨੇ ਹੁਣ ਕੱਢਦੇ ਉਹਨੇ ਕੀ ਕਰੀਏ? ਮੈਂ ਉਹਨੂੰ ਕਿਹਾ ਜੇ ਲੜਨਾ ਤੇ ਭਾਈ ਲੜ ਜਾਓ। ਉਹ ਵਿਚਾਰੇ ਨਹੀਂ ਕੁਛ ਆਂਦੇ ਸਾਨੂੰ, ਪਰ ਜਦੋਂ ਮੰਜੀ ਚੜੇ ਨਾ ਕੱਲ ਦੇ ਸੀ ਰਾਤ ਨੂੰ, ਫਿਰ ਸਾਨੂੰ ਤਾਂ ਸੌਣਾ ਪਿਆ। ਕੀ ਕਰੀਏ?
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।